ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਇੱਕ ਵੀਡੀਓ ਤੁਹਾਨੂੰ ਦਿਖਾਉਣੇ ਆ ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਇਹ ਪਿੰਡ ਭਦੌੜ ਦੇ ਬਿਲਕੁਲ ਨਾਲ ਦਾ। ਵੈਸੇ ਇਹਨੂੰ ਜ਼ਿਲ੍ਹਾ ਬਰਨਾਲਾ ਪੈਂਦਾ, ਤਹਿਸੀਲ ਤਪਾ। ਭਦੌੜ ਤੋਂ ਚਾਰ ਕਿਲੋਮੀਟਰ ਸਾਈਡ ਤੇ ਹਟਵਾਂ ਪਿੰਡ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਵਪਾਰ ਦਾ ਕੰਮ ਕਰਦੇ ਆ। ਇਹਨਾਂ ਕੋਲ ਵੈਸੇ ਉਹ ਘਰੇ ਵੀ ਪਸ਼ੂ ਕਾਫੀ ਰੱਖੇ ਵੇ ਆ, ਪਰ ਵਿਕਰੀ ਵਾਲੇ ਪਸ਼ੂ ਵੀ ਇੱਥੇ ਰੂਟੀਨ 'ਚ ਆਉਂਦੇ ਰਹਿੰਦੇ ਆ। ਚਾਰ ਗਾਵਾਂ ਦਿਖਾਉਣ ਲੱਗਿਆ ਦੋਸਤੋ, ਜਿਹਦੇ 'ਚ ਦੋ ਗਾਵਾਂ ਸੂਈਆਂ ਸਵਾਈਆਂ ਤੇ ਦੋ ਗੱਭਣ ਹੈ। ਤੁਸੀਂ ਜਿਹੜਾ ਮਰਜ਼ੀ ਪਸ਼ੂ ਖਰੀਦ ਲਿਓ, ਤਸੱਲੀ ਤੁਸੀਂ ਕਰੋਗੇ। ਆਓ, ਪਹਿਲੇ ਨੰਬਰ ਤੇ ਵੱਡੇ ਕੱਦ ਕਾਠ ਦੀ ਚੰਗੇ ਦੁੱਧ ਵਾਲੀ ਗਾਂ ਖੜੀ ਹੈ, ਇੱਥੋਂ ਸ਼ੁਰੂਆਤ ਕਰਦੇ ਹਾਂ। ਉਸ ਤੋਂ ਬਾਅਦ ਤੁਹਾਨੂੰ ਇੱਕ ਵੱਖਰਾ ਜਿਹਾ ਰੰਗ ਤੇ ਮਿਕਸ ਜੀ ਬਰੀਡ ਉਹ ਤੁਹਾਨੂੰ ਦਿਖਾਵਾਂਗੇ। ਬਾਈ ਸਤਿ ਸ਼੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਵੀਰੇ। ਨਾਮ ਗੁਰਜੀਤ ਹੈ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ।
ਠੀਕ ਹੈ ਗੁਰਜੀਤ ਬਾਈ, ਅੱਜ ਚਾਰ ਨਗ ਦਿਖਾ ਰਹੇ ਆ। ਪਹਿਲੇ ਨੰਬਰ ਤੇ ਗਾਂ ਕਿੰਨਵਾਂ ਸੂਆ ਸੂਈ ਹੈ?
ਇਹ ਹਫਤੇ ਦੀ ਸੂਈ ਹੈ ਵੀਰੇ, ਪੱਚੀ ਕਿਲੋ ਦੁੱਧ ਹੁਣ ਹਾਜ਼ਰ ਆ।
ਠੀਕ ਹੈ।
ਤੇ ਮੰਨ ਲਾ ਵੀ ਚੁਆਈ ਚੂਈ ਬਹੁਤ ਚੰਗੀ ਆ।
ਸੂਆ ਇਹਦਾ ਕਿੰਨਵਾਂ ਹੋਊਗਾ?
ਸੂਆ ਦੂਜਾ, ਦੂਜਾ ਸੂਆ, ਛੇ ਦੰਦ ਆ ਵੀਰੇ।
ਠੀਕ ਹੈ, ਬੱਚਾ ਕੀ ਦਿੱਤਾ ਇਹਨੇ?
ਬੱਸਾ ਜੀ।
ਇਹਦਾ ਰੇਟ ਕੀ ਰੱਖਾਂਗੇ ਆਪਾਂ?
ਰੇਟ ਇੱਕ ਪੱਚੀ ਦੀ ਦੇ ਦਾਂਗੇ।
ਠੀਕ ਹੈ, ਖੋਲੀ ਬਾਈ ਨੂੰ। ਸੋ ਦੋਸਤੋ, ਇੱਕ ਹਫ਼ਤੇ ਦੀ ਸੂਈ, ਪੱਚੀ ਕਿਲੋ ਦੁੱਧ ਇਸ ਟਾਈਮ ਹਾਜ਼ਰ ਹੈ। ਥਣ ਇੱਕ ਨੰਬਰ ਹੈ, ਵੱਡਾ ਕੱਦ ਕਾਠ ਹੈ ਤੇ ਚੋਣ ਪਸਮਾ ਚੰਗਾ, ਛੇ ਦੰਦ ਬਾਈ ਕਹਿੰਦਾ, ਦੂਜਾ ਸੂਆ, ਵੱਡੇ ਢਾਂਚੇ ਦੀ ਗਾਂ ਇਹ ਫੋਰ ਸੇਲ ਹੈ।
ਚੋਣ ਚਾਣ ਬਹੁਤ ਸੋਹਣਾ ਜੀ।
ਇੱਕ ਲੱਖ ਤੇ ਪੱਚੀ ਹਜ਼ਾਰ ਇਹਦੀ ਕੀਮਤ ਜਿਹੜੀ ਉਹ ਬਾਈ ਨੇ ਰੱਖੀ ਹੈ। ਮਾਨਤਾਨ ਹੋ ਜਾਂਦਾ ਹੁੰਦਾ ਵਿੱਚੋਂ, ਰੇਟ ਜਿਹੜੇ ਉਹ ਫਿਕਸ ਨਹੀਂ ਹੁੰਦੇ। ਸੋ ਥਣ ਹਵਾਨੇ ਦੀ ਸੋਹਣੀ ਹੈ ਦੋਸਤੋ, ਕੱਦ ਕਾਠ ਤੁਹਾਡੇ ਸਾਹਮਣੇ ਹੈ, ਦੂਜਾ ਸੂਆ ਵੈੜ। ਸੋ ਪੱਚੀ ਕਿਲੋ ਤੋਂ ਸ਼ੁਰੂਆਤ ਹੈ ਇਹਦੇ ਦੁੱਧ ਦੀ।
ਜੇ ਆਪਕੋ ਵੀਰੇ ਧਾਰਾ ਮਾਰ ਕੇ ਦਿਖਾ ਦਿਓ।
ਸੋ ਸੋ ਬਾਈ ਕਹਿੰਦਾ ਵੀ ਧਾਰਾਂ ਬਾਈ ਪਾਸ ਕਰ ਹੀ ਲੈਣੀ ਅਗਲੇ ਨੇ।
ਨਹੀਂ, ਇੱਕ ਮਿੰਟ ਲੱਗਣਾ ਕਿਹੜਾ ਕਹਿੰਦੇ ਦੁੱਧ।
ਠੀਕ ਹੈ। ਸੋ ਦੱਸੋ, ਇੱਕ ਮਿੰਟ ਬਾਈ ਕਹਿੰਦਾ ਲੱਗਣਾ ਤੇ ਧਾਰਾਂ ਮਾਰ ਹੀ ਦਿੰਨੇ ਆ। ਕਈ ਵੀਰ ਕਹਿੰਦੇ ਆ ਦੁੱਧ ਥੱਲੇ, ਵੈਸੇ ਇਹ ਤੁਸੀਂ ਧਾਰਾਂ ਦੇਖ ਸਕਦੇ ਹੋ। ਠੀਕ ਹੈ ਬਾਈ, ਪਿਛਲੇ ਥਣਾਂ ਚੋਂ ਮਾਰ ਦੇ ਧਾਰਾਂ। ਠੀਕ ਹੈ, ਓਕੇ।
ਕੋਈ ਦੋ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਪੱਚੀ ਕਿਲੋ ਐਨ ਹਾਜ਼ਰ ਆ ਹੁਣ।
ਸੋ ਠੀਕ ਹੈ, ਓਕੇ। ਸੋ ਪੱਚੀ ਕਿਲੋ ਦੁੱਧ ਤੇ ਇੱਕ ਨੰਬਰ ਦੀ ਇਹ ਧਾਰਾਂ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ, ਬੜੀ ਪੋਲੀ ਵੈੜ ਹੈ ਤੇ ਹੱਥੀਂ ਚਵਾਈ ਵਾਲਾ ਥਣ ਹੈ। ਇਹ ਤੋਂ ਬਾਅਦ ਚ ਇੱਕ ਜਰਸੀ ਪੱਖ ਵੀ ਮੰਨ ਸਕਦੇ ਹਾਂ, ਕਿਉਂਕਿ ਅੱਖ ਜਰਸੀ ਵਾਲੀ ਹੈ, ਪਰ ਮੈਂ ਇਹਨੂੰ ਮਿਕਸ ਕ੍ਰਾਸ ਬਰੀਡ ਕਿਹਾ। ਸੋ ਬਹੁਤ ਸੋਹਣੀ ਗਾਂ ਵੱਖਰੇ ਜਿਹੇ ਰੰਗ ਦੀ। ਕਿੰਨਵਾਂ ਸੂਆ ਸੂਈ?
ਇਹ ਪਰਸੋਂ ਸੂਈ ਹੈ ਵੀਰੇ, ਦੂਜਾ ਸੂਆ ਗਾ, ਦੰਦਾਂ ਦੀ ਜਵਾਨ ਆ ਤੇ ਇਸ ਟਾਈਮ ਵੀਹ ਕਿਲੋ ਬੌਲੀ ਆ।
ਹੂੰ, ਠੀਕ ਹੈ। ਹੂੰ, ਅੱਛਾ, ਇਹਦਾ ਰੇਟ ਕੀ ਰਹਿਣਾ ਬਾਈ?
ਇਹ ਵੀਰੇ ਲੱਖ ਰੁਪਏ ਦੀ ਦੇ ਦਾਂਗੇ।
ਠੀਕ ਹੈ, ਖੋਲਿਓ। ਸੋ ਇੱਕ ਲੱਖ ਦੀ ਦੋਸਤੋ ਇਹ ਵੈੜ ਮਿਲੂਗੀ, ਵੱਖਰਾ ਰੰਗ, ਹੱਥੀਂ ਚਵਾਈ ਵਾਲਾ ਥਣ, ਵੱਛੇ ਨੂੰ ਇਹਨੇ ਜਨਮ ਦਿੱਤਾ।
ਉਹਦੇ ਕੋਲ ਪੰਜ ਛੇ ਗਾਂਆਂ ਬੰਦੇ ਕੋਲੇ, ਬਰੀਡ ਇਹੀ ਆ, ਬਹੁਤ ਵਧੀਆ ਬਰੀਡ ਆ ਸਾਰੀ।
ਹੂੰ, ਠੀਕ ਹੈ। ਸੋ ਦੁੱਧ ਵੀਹ ਕਿਲੋ ਦੱਸੋ, ਅਜੇ ਤਾਜੀ ਬਿਲਕੁਲ ਸੂਈ। ਹਵਾਨਾ ਵੀ ਇੱਕ ਨੰਬਰ, ਬਹੁਤ ਸੋਹਣਾ ਹਵਾਨਾ, ਅੱਗੋਂ ਵੀ ਚੰਗਾ ਦਿਸਦਾ। ਗੋਲ ਗੋਲ ਘੁਮਾ ਬਈ, ਉਧਰ ਨੂੰ ਵੀ ਲੈ ਜਾਈ ਇਹਨੂੰ। ਸੋ ਅਲੱਗੇ ਜੇ ਰੰਗ ਦੀ ਇਹ ਵੈੜ ਤੁਹਾਨੂੰ ਦਿਖਾ ਰਹੇ ਹਾਂ, ਇੱਕ ਲੱਖ ਰੁਪਏ ਦੀ ਡਿਮਾਂਡ ਹੈ। ਹਵਾਨਾ ਪੂਰਾ ਤਣਿਆ ਹੋਇਆ, ਅੱਗੇ ਨੂੰ ਵੀ ਤੇ ਪਿਛਾਂਹ ਨੂੰ ਵੀ ਚੰਗਾ। ਸੋ ਇਹਨੇ ਵੱਛੇ ਨੂੰ ਜਨਮ ਦਿੱਤਾ, ਇਹਦੇ ਤੋਂ ਤੁਸੀਂ ਜਰਸੀ ਬੱਚੇ ਲੈ ਸਕਦੇ ਹੋ। ਐਚ ਐਫ ਦੇ ਵਿੱਚ ਹੋ ਸਕਦਾ ਵੀ ਇਹ ਵਾਈਟ ਤੇ ਰੈੱਡ ਸਪੌਟ ਵਾਲੇ ਬੱਚੇ ਪਾਵੇ, ਉਹਦੇ ਨਾਲ ਇੱਕ ਸੋਹਣੀ ਨਸਲ ਜਿਹੜੀ ਉਹ ਅਲੱਗਾ ਜਿਹਾ ਰੰਗ ਤਿਆਰ ਹੋ ਜਾਊਗਾ ਘਰ ਦੇ ਵਿੱਚ। ਸੋ ਇਹ ਦੋ ਗਾਵਾਂ ਜਿਹੜੀਆਂ ਸੂਈਆਂ ਸਵਾਈਆਂ ਸੀਗੀਆਂ ਤੇ ਇਹ ਤੋਂ ਬਿਨਾਂ ਦੋ ਗਾਵਾਂ ਗੱਭਣ ਖੜੀਆਂ ਬਾਈ ਕੋਲ, ਉਹ ਵੀ ਦਿਖਾਉਣੇ ਆ। ਸੋ ਫੇਰ ਹਵਾਨਾ ਇਹਦਾ ਵੈੜ ਦਾ ਵੈਸੇ ਤਾਂ ਤੁਰਦੀ ਤੋਂ ਵੀ ਦਿਸਿਆ ਦੱਸੋ, ਬਹੁਤ ਸੋਹਣਾ ਹਵਾਨਾ, ਪਿਛਾਂਹ ਨੂੰ ਵੀ ਅੱਗੇ ਨੂੰ ਵੀ ਹਵਾਨਾ ਦੇਖ ਲਓ। ਥਣ ਹੱਥੀਂ ਚਵਾਈ ਵਾਲੇ, ਜਰਸੀ ਵੱਛੇ ਨੂੰ ਇਹਨੇ ਜਨਮ ਦਿੱਤਾ। ਇੱਕ ਗੱਭਣ ਗਾਂ ਕਿੰਨਵਾਂ ਸੂਆ ਸੂਊਗੀ, ਕਿੰਨੇ ਦਿਨ ਲਊਗੀ?
ਇਹ ਆ ਦੂਜਾ ਸੂਆ ਵੀਰੇ, ਦਸ ਦਿਨ ਬਾਕੀ ਹੈ ਤੇ ਪਲੂਨ ਨੇ ਚੌਵੀ ਪੱਚੀ ਕਿਲੋ ਦਿੱਤਾ ਵਾ।
ਠੀਕ ਹੈ, ਕੀ ਰੇਟ ਰਹਿਣਾ ਇਹਦਾ?
ਇਹ ਲੱਖ ਰੁਪਏ ਦੇ ਦਾਂਗੇ।
ਤੋਰ। ਸੋ ਡਿਮਾਂਡ ਇਹਦੀ ਵੀ ਇੱਕ ਲੱਖ ਰੁਪਇਆ। ਦਰਮਿਆਨੇ ਜਿਹੇ ਕੱਦ 'ਚ ਲੰਬੀ ਚੰਗੀ ਹੈ ਵੈੜ, ਰੰਗ ਸੋਹਣਾ। ਬਾਕੀ ਰੇਟ ਫਿਕਸ ਨਹੀਂ ਹੈ, ਇੱਕ ਵਾਰ ਇਹ ਡਿਮਾਂਡ ਹੈ, ਤੁਸੀਂ ਆ ਕੇ ਪਸ਼ੂ ਦੇਖੋ, ਤੁਸੀਂ ਜੱਚਦਾ ਭਾਅ ਲਾਓਗੇ ਤਾਂ ਸੌਦੇ ਹੁੰਦੇ ਆ, ਕਿਉਂਕਿ ਵਪਾਰ ਦਾ ਕੰਮ ਹੈ, ਜਿੱਥੇ ਚਾਰ ਰੁਪਏ ਨਫਾ ਬਣਦਾ ਉੱਥੇ ਪਸ਼ੂ ਜਿਹੜਾ ਉਹ ਸੇਲ ਕੀਤਾ ਜਾਂਦਾ ਹੈ। ਸੋ ਇਹ ਤੋਂ ਅੱਗੇ ਇੱਕ ਕੱਚੀ ਵੈੜ।
ਇਹਦੇ ਇਹਦੇ ਵੀਰੇ ਵੀਹ ਦਿਨ ਬਾਕੀ ਆ।
ਹੂੰ ਠੀਕ ਹੈ,
ਇਹ ਦੂਜੇ ਸੂਏ ਸੂਗੀ ਵੀ ਛੱਬੀ ਸਤਾਈ ਕਿਲੋ ਦੁੱਧ ਦਿੱਤਾ ਵਾ।
ਕੀ ਰੇਟ ਰਹਿਣਾ ਇਹਦਾ?
ਰੇਟ ਇਹ ਨੱਬੇ ਹਜ਼ਾਰ ਰੁਪਏ ਦੀ ਵੀਰੇ ਦੇ ਦਾਂਗੇ।
ਸੋ ਵੀਹ ਦਿਨ ਹਜੇ ਰਹਿੰਦੇ ਆ ਸੂਣ ਚ, ਡਿਮਾਂਡ ਨੱਬੇ ਹਜ਼ਾਰ ਆ। ਸੋ ਇਹ ਵੀਹਾਂ ਦਿਨਾਂ ਦੀ ਹਜੇ ਕੱਚੀ ਆ ਦੋਸਤੋ।
ਇਹਦੇ ਥੋੜਾ ਪੈਰ ਖਰਾਬ ਸੀ, ਪੈਰ ਬਣਾਏ ਆ ਤੇ ਮੈਂ ਲਾਉਂਦਾ ਕਰਕੇ ਕਰਦਾ।
ਠੀਕ ਹੈ, ਸੋ ਓਕੇ। ਪੈਰ ਬਾਈ ਕਹਿੰਦਾ ਵੀ ਬਣਾਏ ਵੇ ਆ ਥੋੜ੍ਹੇ ਜਿਹੇ, ਨਹੁੰ ਵਧੇ ਵੇ ਸੀਗੇ ਤੇ ਕੇਰਾਂ ਦੋ ਚਾਰ ਦਿਨ ਪਸ਼ੂ ਐਵੇਂ ਅੱਛਾ ਜੀ ਮਨਾਉਂਦਾ ਹੁੰਦਾ ਜਦੋਂ ਕੇਰਾਂ ਖੁਰ ਬਣਦੇ ਆ। ਸੋ ਇਹ ਨਗ ਤੁਸੀਂ ਦੇਖ ਲਏ ਚਾਰ ਇਸ ਵੀਡੀਓ ਦੇ ਵਿੱਚ। ਹੁਣ ਇਹ ਤੋਂ ਅੱਗੇ ਤੁਹਾਡਾ ਆਪਣਾ ਕੰਮ ਆ ਦੱਸੋ ਵੀ ਆ ਕੇ ਜਿਹੜੀ ਚੀਜ਼ ਤੁਹਾਨੂੰ ਜੱਚਦੀ ਹੈ ਉਹਦੇ ਬਾਰੇ ਗੱਲਬਾਤ ਕਰੋ। ਡਿਮਾਂਡ ਜਿਹੜੀ ਉਹ ਰੇਟ ਬਾਰੇ ਮੈਂ ਦੁਬਾਰਾ ਫੇਰ ਐਡ ਕਰ ਦਿੰਦਾ ਵੀ ਸੌਦੇ ਹੁੰਦੇ ਆ, ਪਸ਼ੂਆਂ ਦੀ ਡਿਮਾਂਡ ਇੱਕ ਵਾਰ ਰੱਖੀ ਜਾਂਦੀ ਹੈ, ਬਾਕੀ ਜਿਹੜਾ ਵੀਰ ਆ ਕੇ ਗੱਲ ਕਰਦਾ, ਸੌਦਾ ਕਰਦਾ, ਜਿੱਥੇ ਨਫਾ ਬਣਦਾ ਉੱਥੇ ਪਸ਼ੂ ਵਿਕ ਜਾਂਦਾ ਹੁੰਦਾ। ਸੋ ਫਿਲਹਾਲ ਇਹ ਪਸ਼ੂ ਵਿਕਾਊ ਸੀ।
ਹਾਂ ਹਾਂ, ਸੂਈਆਂ ਗਾਂਆਂ ਦਾ ਫੁੱਲ ਗਾਰੰਟੀ ਵੀਰੇ ਆਪਣੀ, ਆਪਣੇ ਦੋ ਦੋ ਟਾਈਮ ਚਲੋ ਤਿੰਨ ਟਾਈਮ ਚਲੋ ਓਕੇ ਆ ਜਾਓ।
ਠੀਕ ਠੀਕ ਹੈ। ਸੋ ਦੋਸਤੋ ਦੁੱਧ ਬਾਈ ਕਹਿੰਦਾ ਵੀ ਜਿੰਨਾ ਦੱਸਿਆ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਲਓ ਜੀ, ਓਨਾ ਮਿਲ ਜੂਗਾ। ਧੰਨਵਾਦ।